ਮੈਨੂੰ ਦੁੱਖ ਵੀ ਹੋਈ ਜਾਂਦਾ ਤੇ ਹਾਸਾ ਵੀ ਆਈ ਜਾਂਦਾ। ਦੁੱਖ ਇਸ ਕਰਕੇ ਹੁੰਦਾ ਵੀ ਸਾਡੇ ਪੰਜਾਬੀ ਆਪਸ ਦੇ ਵਿੱਚ ਭਿੜਦੇ ਬਿਨਾਂ ਗੱਲ ਨੂੰ ਜਾਣੇ ਪਛਾਣੇ ਆ, ਤੇ ਹਾਸਾ ਇਸ ਕਰਕੇ ਆਉਂਦਾ ਵੀ ਕਿਹੜੇ ਨੀਵੇਂ ਪੱਧਰ ਦੇ ਉੱਤੇ ਸਾਡੇ ਪੰਜਾਬੀਆਂ ਦਾ ਵੱਡਾ ਹਿੱਸਾ ਸੋਸ਼ਲ ਮੀਡੀਆ ਤੇ ਪਹੁੰਚ ਜਾਂਦਾ। ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਟਿਕਟੌਕ ਦੇ ਉੱਤੇ ਪਿਛਲੇ 3-4 ਦਿਨਾਂ ਤੋਂ ਹਨੇਰੀ ਆਈ ਪਈ ਸੀ। ਲੱਗਦਾ ਸੀ ਵੀ ਟ੍ਰੈਕਟਰ ਵਾਲੀ ਕੁੜੀ ਤੇ ਕੈਨੇਡਾ ਤੋਂ ਆਏ ਮੁੰਡੇ ਦਾ ਜਿਹੜਾ ਆਪਸੀ ਮਸਲਾ, ਉਹਨਾਂ ਦੇ ਰਿਸ਼ਤਿਆਂ ਦੇ ਵਿੱਚ ਗੜਬੜੀ ਦਾ, ਦੋਸ਼ ਕੁਦੋਸ਼ ਦਾ, ਇਉਂ ਲੱਗਦਾ ਸੀ ਵੀ ਭਾਈ ਇਸ ਤੋਂ ਵੱਡਾ ਮੁੱਦਾ ਕੋਈ ਰਹਿ ਹੀ ਨਹੀਂ ਗਿਆ। ਇਉਂ ਲੱਗਦਾ ਸੀ ਵੀ ਭਾਈ ਪੰਜਾਬ ਦੇ ਵਿੱਚ ਹੜ੍ਹਾਂ ਦੇ ਮੁੱਦੇ ਤੋਂ ਵੱਡਾ ਮੁੱਦਾ ਇਹ ਬਣ ਗਿਆ। ਇਉਂ ਲੱਗਦਾ ਸੀ ਵੀ ਜੇਕਰ ਕਿਸੇ ਨੇ ਇਸ ਵਿਸ਼ੇ ਦੇ ਉੱਤੇ ਗੱਲ ਨਾ ਕੀਤੀ ਤਾਂ ਉਹ ਧੀ ਧਿਆਣੀਆਂ ਦੀਆਂ ਇੱਜ਼ਤਾਂ ਦਾ ਰਾਖਾ ਨਹੀਂ ਹੋਊਗਾ। ਜੇਕਰ ਇਸ ਮੁੱਦੇ ਦੇ ਉੱਤੇ ਟਿੱਪਣੀ ਨਾ ਕੀਤੀ ਤਾਂ ਉਹ ਮੁੰਡਿਆਂ ਦੇ ਪੱਖ ਦੇ ਵਿੱਚ ਕਦੇ ਨਹੀਂ ਭੁਗਤਦਾ ਹੋਊਗਾ। ਤੇ ਵਿੱਚੋਂ ਕੀ ਨਿਕਲਿਆ? ਹੁਣ ਮੇਰਾ ਉਹਨਾਂ ਸਾਰੇ ਹੀ ਪੰਜਾਬੀਆਂ ਨੂੰ ਸਵਾਲ ਆ ਜਿਹੜੇ ਬਿਨਾਂ ਕੁਝ ਜਾਣੇ ਪਛਾਣੇ, ਨਾ ਤੁਹਾਨੂੰ ਕੁੜੀ ਬਾਰੇ ਹਕੀਕਤ ਪਤਾ ਸੀ, ਨਾ ਤੁਹਾਨੂੰ ਮੁੰਡੇ ਬਾਰੇ ਪਤਾ ਸੀ, ਦੋਵੇਂ ਧਿਰਾਂ ਇੱਕ ਦੂਜੇ ਦੇ ਉੱਤੇ ਦੋਸ਼ ਲਾਈ ਜਾਂਦੀਆਂ ਸੀ ਤੇ ਤੁਸੀਂ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਸੀ। ਕੋਈ ਕੁੜੀ ਨੂੰ ਗਾਲਾਂ ਕੱਢੀ ਜਾਂਦਾ, ਕੋਈ ਮੁੰਡੇ ਨੂੰ ਗਾਲਾਂ ਕੱਢੀ ਜਾਂਦਾ। ਅੱਜ ਆਪਣਾ ਵਜੂਦ ਕੀ ਰਹਿ ਗਿਆ? ਉਹ ਸਾਰੇ ਜਣੇ ਬੈਠ ਕੇ ਇਹ ਗੱਲ ਕਹਿ ਗਏ ਵੀ ਭਾਈ ਅਸੀਂ ਰਾਜ਼ੀਨਾਮਾ ਕਰ ਲਿਆ, ਹੁਣ ਦੱਸੋ ਆਪਾਂ ਕਿਹੜਾ ਨਵਾਂ ਇਨਕਲਾਬ ਲੈ ਕੇ ਆਉਣਾ? ਹੁਣ ਕੋਈ ਨਵਾਂ ਮੁੱਦਾ ਫੜ ਲਓ, ਕਹੋ ਜੀ ਕਿ ਹੁਣ ਅਸੀਂ ਆਹ ਪੰਜਾਬ ਦੇ ਵਿੱਚ ਸਮਾਜ ਸੁਧਾਰਨ ਵੱਲ ਵਧੇ ਹਾਂ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਵਿਹਲੜ ਲਾਣਾ ਸੋਚ ਕੇ ਚੱਲਿਆ ਕਰੇ ਵੀ ਭਾਈ ਅਸੀਂ ਕਿਹੜੀ ਥਾਂ ਦੇ ਉੱਤੇ ਕਦੋਂ ਆਪਣਾ ਯੋਗਦਾਨ ਪਾਉਣਾ। ਆਪਾਂ ਕਾਹਲੀ ਕਾਹਲੀ ਤੱਤੇ ਘਾਹ, ਉਹਨੂੰ ਚੱਕਤਾ, ਉਹਨੂੰ ਚੱਕਤਾ। ਪਹਿਲਾਂ ਤਾਂ ਤੁਸੀਂ ਜਿਹੜੇ ਵੀ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਸਰਗਰਮ ਆ, ਉਹਦਾ ਵੱਡਾ ਹਿੱਸਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਉਹਦਾ ਵੱਡਾ ਹਿੱਸਾ ਪਹਿਲਾਂ ਤਾਂ ਕੁੜੀ ਨੂੰ ਗਾਲਾਂ ਕੱਢੀ ਗਏ, ਫਿਰ ਅਚਾਨਕ ਗੱਲ ਮੁੰਡੇ ਦੇ ਖਿਲਾਫ ਆ ਗਈ। ਫਿਰ ਕਹਿੰਦੇ ਨਾ ਨਾ ਨਾ, ਜਿਹਦੇ ਆਪਦੇ ਭੈਣਾਂ ਹੋਣ ਉਹਨੂੰ ਐ ਕਰਨਾ ਨਹੀਂ ਚਾਹੀਦਾ। ਪਹਿਲਾਂ ਕਹਿੰਦੇ ਸੀ ਵੀ ਕੁੜੀਆਂ ਆਪ ਕਿਹੜਾ ਚੰਗੀਆਂ ਹੁੰਦੀਆਂ, ਇਹ ਕੋਕ ਦੇ ਵਿੱਚ ਮਿਲਾ ਕੇ ਨਸ਼ੀਲੀ ਚੀਜ਼ ਪਿਆਤੀ, ਐਦਾਂ ਗਲਤ ਕੰਮ ਹੋ ਗਿਆ। ਤੁਹਾਨੂੰ ਪਤਾ ਕੁਝ ਵੀ ਨਹੀਂ ਸੀ, ਤੁਸੀਂ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਅਮਲ ਕੀਤਾ ਤੇ ਹੁਣ ਮੁੰਡੇ ਤੇ ਕੁੜੀ ਵਾਲਿਆਂ ਨੇ ਦੋਵਾਂ ਨੇ ਇਕੱਠਿਆਂ ਨੇ ਬਹਿ ਕੇ ਗੱਲ ਕਹਿਤੀ, ਸੁਣੀਆਂ ਸੁਣਾਈਆਂ ਗੱਲਾਂ ਕਰਕੇ ਸਾਡਾ ਮਸਲਾ ਵਿਗੜਿਆ ਸੀ। ਇੱਕ ਤਾਂ ਸੁਣੀਆਂ ਸੁਣਾਈਆਂ ਗੱਲਾਂ ਵਿੱਚ ਤੁਸੀਂ ਤਾਂ ਨਹੀਂ ਆਉਂਦੇ ਕਿ ਹੁਣ ਸਵਾਲ ਤੁਹਾਨੂੰ ਵੀ ਆ। ਇਹਦੇ ਤੋਂ ਸਬਕ ਲਓ, ਇੱਕ ਸਬਕ ਵੀ ਭਾਈ ਤੁਸੀਂ ਕਿਸੇ ਦੇ ਪਿੱਛੇ ਵੀ ਲੱਗੋਗੇ ਨਹੀਂ। ਇਹਦੇ ਤੋਂ ਸਬਕ ਲਓ, ਸਬਕ ਕਿ ਸੋਸ਼ਲ ਮੀਡੀਆ ਦੀ ਵਰਤੋਂ ਕਰੋਗੇ, ਦੁਰਵਰਤੋਂ ਨਹੀਂ। ਇਹਦੇ ਤੋਂ ਸਬਕ ਲਓ, ਸਬਕ ਵੀ ਇੰਨੀ ਕਾਹਲੀ ਦੇ ਵਿੱਚ ਕਿਸੇ ਦੇ ਪੱਖ ਦੇ ਵਿੱਚ ਭੁਗਤੀਦਾ ਨਹੀਂ। ਇਹਦੇ ਤੋਂ ਸਬਕ ਲਓ, ਸਬਕ। ਜਿਹਨੂੰ ਤੁਸੀਂ ਸਹੀ ਮੰਨਦੇ ਆ, ਜ਼ਰੂਰੀ ਨਹੀਂ ਕਿ ਉਹੀ ਸਹੀ ਹੋਵੇ, ਤੁਸੀਂ ਵੀ ਗਲਤ ਹੋ ਸਕਦੇ ਆ। ਤੇ ਕਾਹਲੀ ਦੇ ਵਿੱਚ ਜਦੋਂ ਤੁਸੀਂ ਕਿਸੇ ਦੇ ਬਾਰੇ ਵੀ ਟਿੱਪਣੀ ਕਰਦੇ ਆ, ਬਾਅਦ ਦੇ ਵਿੱਚ ਤੁਹਾਨੂੰ ਸ਼ਾਇਦ ਖੁਦ ਨੂੰ ਸ਼ਰਮ ਆਵੇ। ਜੇ ਆਉਂਦੀ ਆ ਤਾਂ ਮੇਰਾ ਖਿਆਲ ਹੈ ਵੀ ਅੱਜ ਨਿੱਠ ਕੇ ਕਬੂਲ ਕਰ ਲੈਣਾ ਚਾਹੀਦਾ ਕਿ ਭਾਈ ਅਸੀਂ ਇਹਨਾਂ ਦੇ ਪਿੱਛੇ ਲੜੇ, ਇਹਨਾਂ ਦੇ ਪਿੱਛੇ ਲੜੇ। ਪਹਿਲਾਂ ਤੁਸੀਂ ਲੀਡਰਾਂ ਦੇ ਪਿੱਛੇ ਲੜਦੇ ਆ ਤੇ ਲੀਡਰ ਜਿਹਦੇ ਪਿੱਛੇ ਲੜਦੇ ਆ ਦੂਜੀ ਪਾਰਟੀ 'ਚ ਆ ਜਾਂਦਾ, ਫਿਰ ਤੁਸੀਂ ਸ਼ਰਮਿੰਦੇ ਹੁੰਦੇ ਆ। ਫਿਰ ਤੁਸੀਂ ਗਵੱਈਆਂ ਦੇ ਪਿੱਛੇ ਲੜਦੇ ਆ, ਫਿਰ ਤੁਸੀਂ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਪਿੱਛੇ ਲੜਦੇ ਆ। ਪਤਾ ਕੁਝ ਹੁੰਦਾ ਨਹੀਂ, ਇੱਥੇ ਜੋ ਆਉਂਦਾ ਉਹ ਮੂੰਹ ਦੇ ਵਿੱਚ ਬੋਲੀ ਜਾਂਦੇ ਆ। ਕੁੜੀ ਜਿਹੜੀ ਗੁਰਮਨਜੋਤ ਕੌਰ ਤੇ ਮੁੰਡਾ ਪ੍ਰਭਜੀਤ ਸਿੰਘ, ਦੋਵਾਂ ਦੀ ਆਪਸ ਦੇ ਵਿੱਚ ਦੋਸਤੀ ਆ। ਜੌਨ ਡੀਅਰ ਟਰੈਕਟਰ ਖਰੀਦਣ ਗਏ ਆ ਤੇ ਟਰੈਕਟਰ ਖਰੀਦਣ ਦੇ ਮੌਕੇ ਦੋਸਤੀ ਵਧੀ ਆ ਤੇ ਦੋਸਤੀ ਤੋਂ ਬਾਅਦ ਇਹ ਚੰਦ ਵਾਲੀਆਂ ਖਬਰਾਂ ਆਈਆਂ ਸੀ।
ਦੋਵਾਂ ਦੀ ਆਪਸ ਦੇ ਵਿੱਚ ਨੇੜਤਾ ਬਹੁਤ ਬਣ ਗਈ। ਕੁੜੀ ਨੇ ਇਹ ਗੱਲ ਕਹੀ ਕਿ ਮੈਨੂੰ ਨਸ਼ੀਲੀ ਚੀਜ਼ ਪਿਆ ਕੇ ਹੋਟਲ ਦੇ ਵਿੱਚ ਗਲਤ ਕੰਮ ਕੀਤਾ ਗਿਆ। ਉਹ ਕਹਿੰਦੀ ਹਾਂ, ਇਹ ਮੇਰੀਆਂ ਹੀ ਵੀਡੀਓ ਆ ਤੇ ਮੇਰੇ ਨਾਲ ਗਲਤ ਕੰਮ ਕੀਤਾ ਗਿਆ। ਮੁੰਡੇ ਦਾ ਬਾਪ ਇਹ ਗੱਲ ਕਹਿੰਦਾ ਕਿ ਮੇਰਾ ਪੁੱਤ ਇਉਂ ਕਿਉਂ ਕਰੂਗਾ ਜਦੋਂ ਮੰਗਣੀ ਹੋਈ ਆ, ਤੇ ਭਾਈ ਉਹਦੀ ਤਾਂ ਬਾਂਹ ਦੇ ਉੱਤੇ ਟੈਟੂ ਆ, ਇਹ ਮੁੰਡਾ ਜਿਹੜਾ ਵੀਡੀਓ 'ਚ ਦਿਸਦਾ ਇਹਦੇ ਤਾਂ ਟੈਟੂ ਹੈ ਨਹੀਂਗਾ। ਉਹ ਕਹਿੰਦਾ ਜੀ ਕਿ ਕੁੜੀ ਤੇ ਉਹਦਾ ਪਰਿਵਾਰ ਗਲਤ ਆ। ਕੁੜੀ ਤੇ ਪਰਿਵਾਰ ਦੇ ਉੱਤੇ ਮੁੰਡੇ ਦੇ ਬਾਪ ਨੇ ਦੋਸ਼ ਲਾਇਆ ਤੇ ਕੁੜੀ ਮੁੰਡੇ ਦੇ ਬਾਪ ਦੇ ਉੱਤੇ ਤੇ ਮੁੰਡੇ ਦੇ ਉੱਤੇ ਦੋਸ਼ ਲਾ ਰਹੀ ਆ। ਦੋਵੇਂ ਧਿਰਾਂ ਦਾ ਮੁਕਾਬਲਾ ਇੰਟਰਵਿਊਜ਼ ਦੇ ਵਿੱਚ ਹੋਇਆ ਤੇ ਲੋਕਾਂ ਨੂੰ ਪਤਾ ਹੈ ਨਹੀਂ ਸੀ ਤੇ ਜੋ ਮਰਜ਼ੀ ਮਨ ਦੇ ਵਿੱਚ ਆਇਆ ਉਹ ਕਿਹਾ। ਦੋਵਾਂ ਧਿਰਾਂ ਨੇ ਹੀ ਮੇਰੇ ਨਾਲ ਸੰਪਰਕ ਕੀਤਾ ਸੀ। ਦੋਵਾਂ ਧਿਰਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਤੁਹਾਡੇ ਨਾਲ ਇੰਟਰਵਿਊ ਕਰਨੀ ਚਾਹੁੰਦੇ ਹਾਂ। ਗੌਰ ਨਾਲ ਸੁਣਿਓ, ਮੈਨੂੰ ਕੁੜੀ ਵਾਲਿਆਂ ਦੇ ਇੱਕ ਟੱਬਰ ਦੇ ਜੀ ਦਾ ਫੋਨ ਆਇਆ ਨੇੜਲੇ ਦਾ, ਉਹ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਇੰਟਰਵਿਊ ਕਰਨੀ ਚਾਹੁੰਦੇ ਹਾਂ। ਉਸ ਤੋਂ ਪਹਿਲਾਂ ਮੈਨੂੰ ਮੁੰਡੇ ਵਾਲਿਆਂ ਦਾ ਵੀ ਫੋਨ ਆਇਆ ਸੀ। ਉਹ ਮੈਨੂੰ ਕਹਿੰਦੇ ਜੀ ਅਸੀਂ ਤੁਹਾਡੇ ਨਾਲ ਇੰਟਰਵਿਊ ਕਰਨੀ ਚਾਹੁੰਦੇ ਹਾਂ। ਉਦੋਂ ਤੱਕ ਇਹਨਾਂ ਨੇ ਕਈ ਥਾਵਾਂ ਤੇ ਇੰਟਰਵਿਊਜ਼ ਕਰ ਲਈਆਂ ਸੀ ਤੇ ਮੈਂ ਉਹਨਾਂ ਨੂੰ ਇੱਕੋ ਬੇਨਤੀ ਕੀਤੀ ਜਿਹਦੇ ਮੇਰੇ ਨਾਲ ਸੰਪਰਕ ਕੀਤਾ। ਮੈਂ ਕਿਹਾ ਬਾਈ ਜੀ ਗੱਲ ਇਹ ਆ ਬਈ ਤੁਸੀਂ ਅੱਧਾ ਘੰਟਾ ਦੂਜਿਆਂ ਦੇ ਉੱਤੇ ਤਵਾ ਲਾ ਜਾਓ, ਫਿਰ ਉਹ ਆਉਣ ਤੇ ਉਹ ਉਹਨਾਂ ਦੇ ਉੱਤੇ ਲਾ ਜਾਓ, ਮੈਂ ਵਿਹਲਾ। ਤੇ ਮੈਂ ਇਹ ਸੋਚਣਾ ਕਿ ਮੈਂ ਜਿਹੜੀ ਇੰਟਰਵਿਊ ਨਹੀਂ ਕੀਤੀ ਬਹੁਤ ਵਧੀਆ ਹੋਇਆ। ਹੁਣ ਇਹ ਦੋਵੇਂ ਧਿਰਾਂ ਕਹੀ ਜਾਂਦੀਆਂ ਵੀ ਕਿਰਪਾ ਕਰਕੇ ਸਾਡੀਆਂ ਸਾਰੀਆਂ ਵੀਡੀਓ ਡਿਲੀਟ ਕਰ ਦਿਓ, ਅਸੀਂ ਵਿਹਲੇ ਆ ਨਾ, ਇਹਦਾ ਮਤਲਬ ਕਦੇ ਤੁਸੀਂ ਸਾਡੀ ਇੰਟਰਵਿਊ ਕਰ ਲਓ, ਕਦੇ ਕਦੇ ਡਿਲੀਟ ਕਰ ਦਿਓ। ਜੇ ਤੁਸੀਂ ਸਮਝੌਤਾ ਕਰਨਾ ਹੀ ਸੀ, ਚਲੋ ਬਹੁਤ ਵਧੀਆ ਹੋਇਆ ਸਮਝੌਤਾ ਹੋ ਗਿਆ, ਪਰ ਇੱਕ ਦੂਜੇ ਦੀ ਮਿੱਟੀ ਪੱਟ ਕੇ ਸਮਝੌਤਾ ਥੋੜ੍ਹੀ ਕਰਨਾ ਸੀ। 2 ਦਿਨ ਪਹਿਲਾਂ ਕਰ ਲੈਂਦੇ, 10 ਦਿਨ ਪਹਿਲਾਂ ਕਰ ਲੈਂਦੇ। ਹੁਣ ਜੋ ਲੋਕਾਂ ਨੂੰ ਇਹ ਗੱਲ ਕਹਿੰਦੇ ਦੋਵੇਂ ਧਿਰਾਂ ਹੀ, ਹੁਣ ਜੋ ਕਹਿੰਦੇ ਵੀ ਭਾਈ ਸਾਡੀਆਂ ਬਣੀਆਂ ਹੋਈਆਂ ਵੀਡੀਓ ਡਿਲੀਟ ਕਰ ਦਿਓ, ਸਾਨੂੰ ਗਲਤ ਫਹਿਮੀਆਂ ਹੋ ਗਈਆਂ ਸੀ, ਕੁਝ ਕੁ ਲੋਕਾਂ ਨੇ ਗਲਤ ਇਹਦੇ 'ਚ ਯੋਗਦਾਨ ਪਾ ਦਿੱਤਾ ਸੀ, ਸਾਨੂੰ ਸਮਝਣ ਦੇ ਵਿੱਚ ਹੀ ਸਮੱਸਿਆ ਲੱਗ ਗਈ, ਸਾਡਾ ਆਪਸ ਦੇ ਵਿੱਚ ਸਾਰਾ ਸਮਝੌਤਾ ਹੋ ਗਿਆ, ਹੁਣ ਸਾਡੇ ਗਲਤ ਫਹਿਮੀਆਂ ਦੂਰ ਹੋ ਗਈਆਂ। ਜੋ ਵੀ ਵੀਡੀਓ ਵਾਇਰਲ ਕੀਤੀਆਂ, ਕਿਸੇ ਨੇ ਵੀ ਵੀਡੀਓ ਪਾਈਆਂ, ਉਹ ਸਾਰੀਆਂ ਡਿਲੀਟ ਕਰ ਦਿਓ। ਜੇਕਰ ਤੁਸੀਂ ਸਾਡੇ ਪਰਿਵਾਰ ਦੇ ਖੈਰ ਖਵਾਹ ਹੋ ਤੇ ਕਿਰਪਾ ਕਰਕੇ ਵੀਡੀਓ ਡਿਲੀਟ ਕਰ ਦਿਓ। ਇਹ ਡਰਾਮਾ ਕੀ ਫੜਿਆ ਇਹ? ਕਦੇ ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਸਾਡੀਆਂ ਇੰਟਰਵਿਊਜ਼ ਕਰੋ, ਕਦੇ ਇਹ ਗੱਲ ਕਹਿੰਦੇ ਵੀਡੀਓ ਡਿਲੀਟ ਕਰੋ, ਕਦੇ ਤੁਸੀਂ ਇਨਸਾਫ ਲੈਣ ਦੇ ਲਈ ਕਹਿੰਦੇ ਵੀ ਭਾਈ ਅਸੀਂ ਆਵਾਜ਼ ਚੁੱਕਣੀ ਆ ਤੇ ਲਾਂਗੜ ਚੱਕ ਕੇ ਲੋਕ ਤੁਹਾਡੇ ਮਗਰ ਲੱਗ ਜਾਂਦੇ ਆ, ਕਦੇ ਤੁਸੀਂ ਕਹਿੰਦੇ ਵੀ ਕਿਰਪਾ ਕਰਕੇ ਹੁਣ ਸਾਡੇ ਤੇ ਕਿਰਪਾ ਕਰੋ ਵੀ ਵੀਡੀਓ ਡਿਲੀਟ ਕਰ ਦਿਓ। ਇਹ ਮੌਜੂ ਬਣਾਇਆ ਇਹ। ਤੁਹਾਡੀਆਂ ਇਹਨਾਂ ਗੱਲਾਂ ਦੇ ਕਰਕੇ ਲੋਕਾਂ ਦਾ, ਆਮ ਲੋਕਾਂ ਦਾ ਮਨ ਪੱਕਾ ਹੋਣਾ ਚਾਹੀਦਾ ਵੀ ਅਸੀਂ ਤੁਹਾਡੇ ਝੇੜਿਆਂ ਦੇ ਵਿੱਚ ਨਹੀਂ ਪੈਣਾ। ਮੈਂ ਆਪਣੇ ਪੱਤਰਕਾਰ ਭਰਾਵਾਂ ਦਾ ਬਹੁਤ ਸਤਿਕਾਰ ਕਰਦਾ, ਉਹਨਾਂ ਨੇ ਸਾਰੀ ਗੱਲ ਸੱਚੀ ਦੱਸੀ ਆ, ਪਰ ਜਿਨ੍ਹਾਂ ਨੂੰ ਨਹੀਂ ਵੀ ਦੱਸੀ ਸਭ ਤੋਂ ਵੱਧ ਉਹ ਨੱਠ ਕੇ ਆਏ ਵਿਚਾਲੇ। ਇਹ ਹਰ ਵਾਰੀ ਆਉਂਦੇ ਹੁੰਦੇ ਆ, ਪਤਾ ਪੁਤਾ ਨਹੀਂ ਹੁੰਦਾ ਕੁਝ ਵੀ। ਪਰ ਹੁਣ ਇਸ ਸਾਰੇ ਵਰਤਾਰੇ ਤੋਂ ਸਬਕ ਲਓ। ਪੁਲਿਸ ਨੇ ਪਰਚਾ ਦਰਜ ਕੀਤਾ ਪ੍ਰਭਜੀਤ ਮੁੰਡੇ ਦੇ ਉੱਤੇ, ਉਹਦੇ ਦੋਸਤ ਦੇ ਉੱਤੇ। ਮੁੰਡਾ ਕੈਨੇਡਾ ਦਾ, ਬਾਹਰ ਜਾ ਨਹੀਂ ਸਕਦਾ, ਇੱਥੇ ਪਰਚਾ ਦਰਜ ਹੋ ਗਿਆ। ਸਮਝੌਤੇ ਦਾ ਸ਼ਾਇਦ ਇੱਕ ਕਾਰਨ ਇਹ ਵੀ ਹੋਵੇ।
ਕੁੜੀ ਹੈ ਜਿਹੜੀ, ਉਹਦੇ ਬਾਰੇ ਸ਼ਾਇਦ ਉਹਦੇ ਖਿਲਾਫ ਸਬੂਤ ਜਾਂਦੇ ਹੋਣ ਜਾਂ ਪਤਾ ਨਹੀਂ ਕੀ ਗੱਲ ਹੋਊਗੀ, ਇਸ ਕਰਕੇ ਵੀ ਸਮਝੌਤਾ ਹੋ ਸਕਦਾ, ਜਾਂ ਹੋ ਸਕਦਾ ਵਿੱਚੋਂ ਕੋਈ ਪ੍ਰੈਸ਼ਰ ਪਿਆ ਹੋਵੇ ਜਾਂ ਪਤਾ ਨਹੀਂ ਕਿਹੜੇ ਮੋੜ ਦੇ ਉੱਤੇ ਆ ਕੇ ਸਮਝੌਤਾ ਹੋਇਆ। ਹਰ ਮਸਲਾ ਹੱਲ ਹੁੰਦਾ, ਟੇਬਲ ਤੇ ਬੈਠ ਕੇ ਹੀ ਮਸਲਾ ਹੱਲ ਹੁੰਦਾ। ਝੇੜਾ ਮੁੱਕਦਾ ਉਦੋਂ ਹੀ ਆ ਜਦੋਂ ਦੋਵੇਂ ਧਿਰਾਂ ਬਹਿ ਜਾਈਏ। ਤੇ ਜੇਕਰ ਭਾਈ ਬਹਿ ਕੇ ਅੱਜ ਜੋ ਆਪਾਂ ਇੱਕ ਸੋਫੇ ਦੇ ਉੱਤੇ ਬੈਠ ਕੇ ਤਿੰਨ ਜਣੇ, ਜਿਹਦੇ ਵਿੱਚ ਕੁੜੀ ਦੇ ਪਿਤਾ ਜੀ, ਮੁੰਡੇ ਦੇ ਪਿਤਾ ਜੀ ਤੇ ਕੁੜੀ ਆਪ, ਤਿੰਨੇ ਜਣੇ ਹੁਣ ਜੋ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਸੁਨੇਹਾ ਜਾਰੀ ਕਰਦੇ ਕਿ ਕਿਰਪਾ ਕਰਕੇ ਵੀਡੀਓ ਡਿਲੀਟ ਕਰ ਦਿਓ, ਤੇ ਭਾਈ ਤੁਹਾਨੂੰ ਪਹਿਲਾਂ ਨਹੀਂ ਸੀ ਸਮਝ ਆਈ? ਤੁਸੀਂ ਨਿਆਣੇ ਹੋ ਵੀ ਭਾਈ ਤੁਹਾਨੂੰ ਗਲਤਫਹਿਮੀ ਦੇ ਸ਼ਿਕਾਰ ਹੋ ਗਏ, ਤੁਸੀਂ ਗੱਲਾਂ ਦੇ ਵਿੱਚ ਆ ਗਏ, ਮਿਸਗਾਈਡ ਕਰਤਾ, ਬਹੁਤ ਨਿਆਣੇ ਆ ਤੁਸੀਂ। ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਤੇ ਸਾਡੇ ਮੀਡੀਆ ਦੇ ਕੁਝ ਵੀਰਾਂ ਨੂੰ ਵੀ, ਵੀ ਭਾਈ ਇਦਾਂ ਯਕੀਨ ਕਰਨਾ ਹੀ ਨਹੀਂ ਚਾਹੀਦਾ। ਮੈਂ ਤਾਂ ਕਹਿੰਦਾ ਦੁੱਕੀ ਦਾ ਯਕੀਨ ਨਾ ਕਰੋ, ਕਿਉਂਕਿ ਇਹ ਮੇਰੀ ਧਾਰਨਾ ਹੋਰ ਪੱਕੀ ਹੋ ਗਈ ਆ। ਜਦੋਂ ਤੁਹਾਡੀ ਆਪਸ ਦੇ ਵਿੱਚ ਠੀਕ ਹੁੰਦੀ ਆ ਉਦੋਂ ਗੱਲਾਂ ਹੋਰ ਹੁੰਦੀਆਂ, ਜਦੋਂ ਵਿਗੜ ਜਾਂਦੀ ਆ ਉਦੋਂ ਗੱਲਾਂ ਹੋਰ ਹੁੰਦੀਆਂ। ਅਸੀਂ ਕੁੜੀ ਦੀ ਇੱਜ਼ਤ ਦਾ ਸਤਿਕਾਰ ਕਰਦੇ ਆ, ਪਰ ਕੁੜੀ ਨੇ ਕਿੰਨੀ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਆ ਕਿ ਭਾਈ ਮੇਰੇ ਨਾਲ ਆਹ ਹੋਇਆ, ਆਹ ਹੋਇਆ, ਆਹ ਹੋਇਆ, ਤੇ ਅੱਜ ਉਹੀ ਬੀਬੀ ਜੀ ਇਹ ਗੱਲ ਕਹਿ ਰਹੇ ਕਿ ਭਾਈ ਇਹ ਵੀਡੀਓ ਡਿਲੀਟ ਕਰ ਦਿਓ। ਕਿਉਂ ਕਰ ਦਿਓ? ਤੁਸੀਂ ਕੱਲ ਨੂੰ ਕੁਝ ਹੋਰ ਕਹੋਗੇ, ਫਿਰ ਆਪਾਂ ਉਹ ਕੰਮ ਸ਼ੁਰੂ ਕਰ ਦਈਏ। ਮਤਲਬ ਕਹਿਣ ਦਾ ਇਹ ਹੈ ਜੀ ਕਿ ਪੁਲਿਸ ਨੂੰ ਵੀ ਗੁੰਮਰਾਹ ਕੀਤਾ ਗਿਆ। ਮਤਲਬ ਇਹ ਹੈ ਜੀ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਜੋ ਇੱਕਦਮ ਗੱਲ ਕਹੀ ਗਈ ਕਿ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਤੇ ਹੋਈ, ਉਹਨੇ ਤਾਂ ਸਹੀ ਕਿਹਾ, ਤੇ ਭਾਈ ਹੁਣ ਆਪਾਂ ਸਮਝੌਤਾ ਕਰ ਲਿਆ। ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਮੇਰੀ ਹੱਥ ਜੋੜ ਕੇ, ਇਹ ਟਰੈਕਟਰ ਵਾਲੀ ਬੀਬੀ ਦਾ ਅਸੀਂ ਸਤਿਕਾਰ ਕਰਦੇ ਹਾਂ, ਇਹ ਉਹਦੀ ਨਿੱਜੀ ਜ਼ਿੰਦਗੀ ਆ, ਉਹਨੇ ਕਿੱਥੇ ਜਾਣਾ, ਕਿਵੇਂ ਰਹਿਣਾ, ਕਿਵੇਂ ਨਹੀਂ। ਮੁੰਡੇ ਦੇ ਨਾਲ ਉਹਦੀ ਸਾਂਝ ਸੀ ਵੀ ਤੇ ਭਵਿੱਖ ਦੇ ਵਿੱਚ ਰਹਿਣੀ ਕਿ ਨਹੀਂ ਰਹਿਣੀ, ਮੈਨੂੰ ਇਹਦੇ ਬਾਰੇ ਇਲਮ ਨਹੀਂ ਆ। ਪਰਿਵਾਰਾਂ ਦੇ ਵਿੱਚ ਥਬਾਕ ਰਵੇ ਤੇ ਪਰਿਵਾਰਾਂ ਦੇ ਵਿੱਚ ਝੇੜਾ ਨਾ ਪੈਦਾ ਹੋਵੇ ਤੇ ਕਿਸੇ ਦੀ ਇੱਜ਼ਤ ਨਾ ਉਛਲੇ, ਇਹਦੀ ਤਾਂ ਅਸੀਂ ਕਾਮਨਾ ਕਰਦੇ ਹਾਂ। ਪਰ ਬਾਈ ਜੀ ਇਹਨਾਂ ਨੇ ਆਪਦੀ ਮਿੱਟੀ ਆਪ ਪੱਟੀ ਆ। ਇਹਨਾਂ ਨੇ ਮੀਡੀਏ ਵਾਲਿਆਂ ਤੋਂ ਟਾਈਮ ਲੈ ਲੈ ਕੇ ਉੱਥੇ ਜਾ ਕੇ ਇੰਟਰਵਿਊ ਕੀਤੀਆਂ, ਤੇ ਇੰਟਰਵਿਊ ਵੀ ਐਂ ਕੀਤੀਆਂ ਵੀ ਜਿਵੇਂ ਕੋਈ ਤਰਨ ਤਾਰਨ ਵਾਲੀ ਚੋਣ ਦੇ ਵਿੱਚ ਹਿੱਸਾ ਲੈਣਾ ਹੁੰਦਾ, ਵੀ ਭਾਈ ਇੱਕ ਦੂਜੇ ਦੇ ਉੱਤੇ ਦੋਸ਼ ਨਹੀਂ ਲੱਗਦੇ ਵੀ ਭਾਈ ਇਹ ਐਂ ਆ, ਇਹ ਐਂ ਆ। ਦਫਾ ਇੱਕ ਦੂਜੇ ਦੀ ਰੂਹ ਨਾਲ ਪੱਟੀ ਆ ਤੇ ਕੁਝ ਘੰਟਿਆਂ ਬਾਅਦ ਆਪਾਂ ਨੂੰ ਸਮਝ ਆ ਗਈ ਕਿ ਨਹੀਂ ਨਹੀਂ, ਇਹ ਤਾਂ ਗਲਤ ਹੋ ਗਿਆ, ਆਪਾਂ ਤਾਂ ਸਮਝੌਤਾ ਕਰ ਲੈਂਦੇ ਆ। ਤੁਸੀਂ ਲੋਕਾਂ ਨੂੰ ਜੋ ਕਹਿੰਦੇ ਆ ਵੀ ਭਾਈ ਤੁਸੀਂ ਹੁਣ ਵੀਡੀਓ ਡਿਲੀਟ ਕਰੋ, ਤੁਸੀਂ ਪਹਿਲਾਂ ਵੀਡੀਓ ਬਣਾਉਂਦੇ ਹੀ ਨਾ, ਹਾਲੇ 4 ਦਿਨ ਹੋਰ ਉਡੀਕ ਕਰ ਲੈਂਦੇ ਵੀ ਭਾਈ ਜਦੋਂ ਤੁਹਾਡਾ ਮਨ ਬਦਲ ਹੀ ਜਾਂਦਾ ਹੁੰਦਾ ਤੇ ਫਿਰ ਤੁਸੀਂ 4 ਦਿਨ ਉਡੀਕ ਕਰ ਲੈਣੀ ਸੀ ਇੰਟਰਵਿਊ ਕਰਨ ਦੇ ਲਈ ਵੀ, ਪੱਤਰਕਾਰਾਂ ਦੇ ਲਈ ਵੀ, ਆਮ ਸੋਸ਼ਲ ਮੀਡੀਆ ਦੇ ਵਰਤੋਂਕਾਰਾਂ ਦੇ ਲਈ ਵੀ, ਪੁਲਿਸ ਦੇ ਲਈ ਵੀ, ਮਹਿਲਾ ਕਮਿਸ਼ਨ ਦੇ ਲਈ ਵੀ ਇਹ ਇੱਕ ਸਵਾਲ ਬਣ ਗਿਆ ਕਿ ਭਾਈ ਮਿੰਟਾਂ ਸਕਿੰਟਾਂ ਦੇ ਵਿੱਚ ਰਾਤੋ ਰਾਤ ਕਿਵੇਂ ਫੈਸਲੇ ਪਲਟ ਜਾਂਦੇ ਹਨ। ਟਰੈਕਟਰ ਵਾਲੀ ਕੁੜੀ ਦਾ ਮਸਲਾ ਰਾਤੋ ਰਾਤ ਕਿਵੇਂ ਪਲਟ ਜਾਂਦਾ ਹੈ? ਕੈਨੇਡਾ ਵਾਲੇ ਮੁੰਡੇ ਦਾ ਮਸਲਾ ਰਾਤੋ ਰਾਤ ਕਿਵੇਂ ਪਲਟ ਜਾਂਦਾ ਹੈ?
ਤੁਹਾਡੇ ਮਸਲੇ ਹੱਲ ਹੁੰਦੇ ਰਹਿਣ, ਤੁਹਾਡੇ ਝੇੜੇ ਨਾ ਪੈਣ, ਪਰ ਜਿਹੜੇ ਕਿਸੇ ਦੀ ਧੀ ਭੈਣ ਨੂੰ ਗਾਲ ਕੱਢਦੇ ਆ, ਜਿਹੜੇ ਕਹਿੰਦੇ ਸੀ ਟ੍ਰੈਕਟਰ ਵਾਲੀ ਕੁੜੀ ਬਿਲਕੁਲ ਸਹੀ ਆ, ਉਹਦੇ ਨਾਲ ਧੱਕਾ ਹੋਇਆ, ਮੁੰਡੇ ਨੇ ਗਲਤ ਕੀਤਾ, ਇਹੋ ਜਿਹੇ ਮੁੰਡਿਆਂ ਨੂੰ ਫਾਂਸੀ ਹੋ ਜਾਣੀ ਚਾਹੀਦੀ ਆ, ਜਿਹਦੇ ਪਿੱਛੇ ਤੁਸੀਂ ਲੜਦੇ ਸੀ, ਅੱਜ ਉਹਨੂੰ ਉੱਤਰ ਦਿਓ। ਹੁਣ ਸ਼ਰਮ ਆਉਂਦੀ ਕਿ ਨਹੀਂ ਆਉਂਦੀ? ਜਿਹੜੇ ਮੁੰਡੇ ਨੂੰ ਸਹੀ ਕਹਿੰਦੇ ਸੀ ਵੀ ਮੁੰਡੇ ਦੇ ਨਾਲ ਧੋਖਾ ਹੋਇਆ, ਮੁੰਡੇ ਨੂੰ ਵਰਤਿਆ ਗਿਆ, ਮੁੰਡੇ ਨਾਲ ਧੱਕਾ ਹੋ ਗਿਆ, ਹੁਣ ਤੁਹਾਨੂੰ ਸ਼ਰਮ ਆਉਂਦੀ ਕਿ ਨਹੀਂ? ਉਹ ਤਾਂ ਸਾਰੇ ਇਕੱਠੇ ਹੋ ਗਏ ਆ। ਇਸੇ ਕਰਕੇ ਮੈਂ ਬੇਨਤੀ ਕਰਦਾ, ਤੱਤੇ ਕਾਹਲੇ ਹੋ ਕੇ ਮਿੰਟ ਸਕਿੰਟ ਦੇ ਵਿੱਚ ਕੋਈ ਵੀ ਫੈਸਲਾ ਨਾ ਕਰਿਆ ਕਰੋ। ਇਸ ਘਟਨਾ ਤੋਂ ਸਬਕ ਸਿੱਖੋ। ਤੁਹਾਨੂੰ ਚੇਤੇ ਹੋਣਾ, ਕੁਝ ਕੁ ਸਾਲ ਪਹਿਲਾਂ ਦੀ ਗੱਲ ਹੈ, ਇੱਕ ਪੰਜਾਬੀ ਗਾਇਕ ਤੇ ਉਹਦੀ ਘਰਵਾਲੀ ਦਾ ਆਪਸ ਦੇ ਵਿੱਚ ਵਿਵਾਦ ਪੈਦਾ ਹੋ ਗਿਆ। ਉਹਨਾਂ ਦਾ ਆਪਸੀ ਮਸਲਾ, ਉਹ ਅੱਡ ਹੋ ਗਏ, ਉਹ ਇਕੱਠੇ ਰਹਿਣ, ਉਹ ਦੋ ਹੀ ਥਾਈਂ ਰਹਿਣ, ਉਹ ਨਾ ਰਹਿਣ, ਆਪਾਂ ਇਸ ਗੱਲ ਤੋਂ ਕੀ ਲੈਣਾ? ਪਰ ਪੰਜਾਬੀਆਂ ਨੇ ਜਿਹੜੀ ਦਫਾ ਪੱਟੀ ਸੀ ਦੋਵਾਂ ਧਿਰਾਂ ਦੀ, ਤੇ ਦੋਵਾਂ ਧਿਰਾਂ ਨੇ ਆਪ ਦਫਾ ਪਟਾਈ ਸੀ, ਕਿਉਂਕਿ ਕੁੜੀ ਆ ਜਿਹੜੀ ਘਰ ਵਾਲੇ ਦੇ ਖਿਲਾਫ ਬੋਲੀ ਗਈ, ਘਰ ਵਾਲਾ ਕੁੜੀ ਦੇ ਖਿਲਾਫ ਬੋਲੀ ਗਿਆ, ਮਿੱਟੀ ਪੱਟੀ। ਹੁਣ ਦੋਵੇਂ ਜਣੇ ਆਪੋ ਆਪਣੀ ਜ਼ਿੰਦਗੀ ਜਿਉਂਦੇ ਆ। ਤੇ ਜਿਹੜੇ ਲੋਕ ਸੀ ਉਹ ਕਿੱਧਰ ਗਏ? ਆਪਾਂ 3 ਕੁ ਦਿਨਾਂ ਵਾਸਤੇ, 5 ਕੁ ਦਿਨਾਂ ਵਾਸਤੇ ਕੁਝ ਨਾ ਕੁਝ ਚਾਹੁੰਦੇ ਹੁੰਦੇ ਆ ਵੀ ਛੁਰਲੀ ਛੱਡ ਗਏ ਹੁਣ। ਤੇ ਭਾਈ ਤੁਹਾਨੂੰ ਇੱਥੇ ਵਿਦਵਤਾ ਘੋਟਣ ਦਾ ਹੁਣ ਮੌਕਾ ਨਹੀਂ ਮਿਲਣਾ। ਇਹ ਵਿਸ਼ਾ ਖਤਮ ਹੋ ਗਿਆ ਟਰੈਕਟਰ ਵਾਲੀ ਕੁੜੀ ਦਾ, ਹੁਣ ਕੋਈ ਹੋਰ ਵਿਸ਼ਾ ਲੱਭ ਲਓ। ਹੁਣ ਸੱਚੀ ਮੁੱਚੀ ਮੈਂ ਤੁਹਾਨੂੰ ਦੱਸਦਾ ਜੀ ਕਿ ਇਸ ਤੋਂ ਵੱਡਾ ਵਿਸ਼ਾ ਪੰਜਾਬ ਦੇ ਵਿੱਚ ਆਏ ਹੜ੍ਹਾਂ ਦਾ। ਇਸ ਤੋਂ ਵੱਡਾ ਵਿਸ਼ਾ ਇਹ ਆ ਕਿ ਪੰਜਾਬ ਦੇ ਵਿੱਚ ਕੇਂਦਰ ਦੀ ਸਰਕਾਰ ਨੇ ਗੱਲ ਕਹੀ ਆ ਕਿ 10 ਲੱਖ ਤੋਂ ਵੱਧ ਰਾਸ਼ਨ ਕਾਰਡ ਜਾਅਲੀ ਬਣੇ ਆ। ਜਿਹੜੇ ਲੋਕਾਂ ਦੇ ਕੋਲੇ ਰੋਟੀ ਪਾਣੀ ਦੇ ਸਾਰੇ ਵਸੀਲੇ ਆ, ਉਹ ਮੁਫਤ ਦੇ ਵਿੱਚ ਰੋਟੀ ਖਾਈ ਜਾਂਦੇ ਆ ਸਰਕਾਰੀ ਲੈ ਕੇ। ਉਹ ਸਰਕਾਰ ਨੂੰ ਕਿਹਾ ਗਿਆ ਵੀ ਕਾਟਾ ਫੇਰੋ। ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਕਰਕੇ ਸਿਆਸੀ ਲੋਕ ਨਿੱਤ ਤਿਆਰੀਆਂ ਖਿੱਚਦੇ ਆ, ਇੱਕ ਦੂਜੇ ਦੇ ਉੱਤੇ ਸ਼ਬਦਕ ਵਾਰ ਸਿਆਸੀ ਲੋਕ ਕਰੀ ਜਾਂਦੇ ਆ। ਪੰਜਾਬ ਦੀ ਜਵਾਨੀ ਇਸ ਵੇਲੇ ਜਿਹੜੀ ਸਿਰ ਤੋਂ ਕੰਮ ਲੈਂਦੀ ਆ, ਉਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚੀ ਆ। ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਉਹ ਮੰਡ ਖੇਤਰ ਦੇ ਵਿੱਚ ਪਹੁੰਚੀਆਂ, ਉਹ ਪਹੁੰਚੀਆਂ ਜੀ ਇਸ ਵੇਲੇ ਤਰਨ ਤਾਰਨ ਦੇ ਵੱਲ, ਉਹ ਪਹੁੰਚੀਆਂ ਫਿਰੋਜ਼ਪੁਰ ਦੇ ਵੱਲ, ਉਹ ਪਹੁੰਚੀਆਂ ਹੁਸ਼ਿਆਰਪੁਰ ਦੇ ਵੱਲ। ਤੁਸੀਂ ਪਹੁੰਚੇ ਸੀ ਫੇਸਬੁੱਕ ਤੇ, ਤੁਸੀਂ ਪਹੁੰਚੇ ਸੀ ਇੰਸਟਾਗ੍ਰਾਮ ਤੇ। ਆਪਾਂ ਲੈਂਦੇ ਸੀ ਸਵਾਦ, ਆਪਾਂ ਲੈਂਦੇ ਸੀ ਚਟਕਾਰੇ, ਤੇ ਚਟਕਾਰਿਆਂ ਦਾ ਮੌਕਾ ਖਤਮ ਹੋ ਗਿਆ। ਹੁਣ ਇੱਕ ਨਵਾਂ ਵਿਸ਼ਾ ਲੱਭੋ, ਹੁਣ ਉਹਦੇ ਦੁਆਲੇ ਹੋ ਜਾਓ, ਲਿਆਓ ਇਨਕਲਾਬ, ਕਰੋ ਗੱਲਾਂ। ਇਹ ਤਾਂ ਭਾਈ ਮੰਨ ਗਏ, ਇਹਨਾਂ ਦਾ ਸੋਫੇ ਦੇ ਉੱਤੇ ਬੈਠ ਕੇ ਸਮਝੌਤਾ ਹੋ ਗਿਆ। ਉਹ ਲੈ ਦੇ ਕੇ ਹੋਇਆ ਜਾਂ ਉਦਾਂ ਹੀ ਹੋਇਆ, ਇਹਦੇ ਬਾਰੇ ਆਪਾਂ ਨੂੰ ਪਤਾ ਨਹੀਂ। ਇਹ ਚੈਪਟਰ ਕਲੋਜ਼ ਹੋ ਗਿਆ। ਪਰ ਹਾਂ, ਇਹ ਵੀ ਦੱਸ ਦਿਆਂ, ਜਿਹੜਾ ਪਰਚਾ ਮੁੰਡੇ ਦੇ ਉੱਤੇ ਤੇ ਉਹਦੇ ਦੋਸਤ ਦੇ ਉੱਤੇ ਹੋਇਆ, ਇਹ ਹੁਣ ਅਦਾਲਤ ਦੇ ਵਿੱਚ ਜਾ ਕੇ ਰੱਦ ਹੋਣਾ। ਅਦਾਲਤ ਦੀ ਪ੍ਰਕਿਰਿਆ ਥੋੜ੍ਹੀ ਜਿਹੀ ਲੰਮੀ ਹੋਊਗੀ। ਇਹ ਨਹੀਂ ਵੀ ਭਾਈ ਪੁਲਿਸ ਨੇ ਪਰਚਾ ਦਰਜ ਕੀਤਾ, ਪਰਿਵਾਰ ਨੇ ਸਮਝੌਤਾ ਕਰ ਲਿਆ, ਪੁਲਿਸ ਨੇ ਰੱਦ ਕਰਤਾ। ਰੱਦ ਅਦਾਲਤ ਦੇ ਵਿੱਚ ਹੋਣਾ, ਉਹਦੇ ਤੇ ਸਮਾਂ ਲੱਗ ਜਾਂਦਾ। ਇਹਨਾਂ ਨੇ ਵੇਲਾ ਵਿਚਾਰਿਆ, ਸਮਝੌਤਾ ਕਰ ਲਿਆ। ਪਰ ਜੇਕਰ ਭਾਈ ਇੱਕ ਦੂਜੇ ਦੀ ਦਫਾ ਨਾ ਪੱਟਦੇ ਤਾਂ ਮੀਡੀਆ ਦੇ ਕੋਲੇ ਵੀ ਵਿਸ਼ਾ ਨਾ ਆਉਂਦਾ ਤੇ ਆਮ ਲੋਕਾਂ ਨੂੰ ਵੀ ਭਿੜਨ ਦਾ ਮੌਕਾ ਨਾ ਮਿਲਦਾ। ਪਰ ਤੁਸੀਂ ਖਬਰਾਂ ਦੇ ਸੋਕੇ ਦੇ ਵਿੱਚ ਇਹ ਵਿਸ਼ਾ ਲਿਆ ਕੇ 3-4 ਦਿਨ ਦੀ ਸੋਸ਼ਲ ਮੀਡੀਆ ਵਰਤੋਂਕਾਰਾਂ ਨੂੰ ਹਰਿਆਲੀ ਜਿਹੀ ਦਿੱਤੀ ਤੇ ਉਹ ਥੋੜ੍ਹੇ ਜਿਹੇ ਖੁਸ਼ ਹੋਏ।
ਤੇ ਉਹਨਾਂ ਨੇ ਫਿਰ ਤੁਹਾਡੇ ਮੁੱਦੇ ਦੇ ਉੱਤੇ ਖੂਬ ਵਿਚਾਰ ਪੇਸ਼ ਕੀਤੇ ਤੇ ਲੋਕ ਆਪਸ ਦੇ ਵਿੱਚ ਭਿੜੇ। ਲੋਕ ਧੀਆਂ ਭੈਣਾਂ ਦੀ ਇੱਜ਼ਤ ਦੀ ਰਾਖੀ ਨੂੰ ਮੁੱਦਾ ਬਣਾ ਕੇ ਬਹਿ ਗਏ। ਰਾਖੀ ਕਰਨੀ ਚਾਹੀਦੀ ਆ, ਪਰ ਐਵੇਂ ਨਹੀਂ ਜਿਵੇਂ ਤੁਸੀਂ ਕਰਦੇ ਸੀ। ਥੋੜ੍ਹਾ ਜਿਹਾ ਸੋਚਿਆ ਕਰੋ ਮੇਰੇ ਵੀਰੋ, ਵਿਚਾਰਿਆ ਕਰੋ। ਕਿਸੇ ਦੀ ਵੀ ਵੀਡੀਓ ਜੇਕਰ ਕੋਈ ਅਸ਼ਲੀਲ ਆਵੇ, ਚੰਗੀ ਆਵੇ, ਮਾੜੀ ਆਵੇ, ਅੱਗੇ ਨਾ ਭੇਜੋ। ਕਿਸੇ ਦੇ ਵੀ ਧਿਰ ਬਣ ਕੇ ਹੱਕ ਦੇ ਵਿੱਚ ਬਹੁਤਾ ਨਾ ਬੋਲੋ, ਕਿਸੇ ਦੇ ਖਿਲਾਫ ਨਾ ਬੋਲੋ। ਇੰਨਾ ਕਿਸੇ ਦੇ ਹੱਕ 'ਚ ਨਾ ਬੋਲੋ ਵੀ ਜੇਕਰ ਕੋਈ ਹੋਰ ਗੱਲ ਨਿਕਲੇ ਤੁਹਾਨੂੰ ਸ਼ਰਮ ਆਵੇ। ਇੰਨਾ ਵੀ ਕਿਸੇ ਦੇ ਖਿਲਾਫ ਨਾ ਬੋਲੋ ਵੀ ਜੇਕਰ ਹੱਕ ਦੇ ਵਿੱਚ ਬੋਲਣਾ ਪਵੇ ਫਿਰ ਸ਼ਰਮ ਆਵੇ। ਇੰਨੀ ਕੁ ਬੇਨਤੀ ਆ, ਬਹੁਤ ਮਿਹਰਬਾਨੀ।